ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮੈਂ ਗੱਲਬਾਤ ਕਰਨੀ ਹੈ ਨਾ, ਜਿੱਦਾਂ ਕਥਾਵਾਚਕ ਪਿਆਰਾ ਪਿਆਰਾ ਬੋਲਦੇ ਨੇ, ਉਦਾਂ ਦੀ ਗੱਲਬਾਤ ਮੈਂ ਕਰਨੀ। ਸਭ ਤੋਂ ਪਹਿਲਾਂ ਦੁਬਾਰਾ ਫੇਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਜਿਹੜੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ, ਵੈਸੇ ਜਥੇਦਾਰ ਪੱਕੇ ਤਾਂ ਉਹ ਕੇਸਗੜ੍ਹ ਸਾਹਿਬ ਦੇ ਨੇ। ਇਹਨਾਂ ਦਾ ਨਾਮ ਹੈਗਾ ਜੀ ਗਿਆਨੀ ਕੁਲਦੀਪ ਸਿੰਘ ਗੜਗੱਜ, ਜਥੇਦਾਰ ਅਕਾਲ ਤਖਤ ਸ੍ਰੀ ਅੰਮ੍ਰਿਤਸਰ ਸਾਹਿਬ ਕਾਰਜਕਾਰੀ। ਇਹਨਾਂ ਦੀ ਇੱਕ ਪੋਸਟ ਮੈਂ ਹੁਣੇ-ਹੁਣੇ ਪੜ੍ਹੀ, ਕੁਦਰਤ ਵੱਲੋਂ ਫੋਨ ਖੋਲ੍ਹ ਲਿਆ ਤੇ ਮੂਹਰੇ ਆ ਗਈ ਪੋਸਟ। ਮੈਂ ਕਿਹਾ ਚਲੋ ਪਿਆਰ ਦੇ ਨਾਲ ਦੋ ਗੱਲਾਂ ਹੀ ਕਰ ਲਈਏ, ਕਿਉਂਕਿ ਜਥੇਦਾਰਾਂ ਦਾ ਜਿਹੜਾ ਅਹੁਦਾ ਹੈ ਉਹ ਬਹੁਤ ਵੱਡਾ ਹੈ, ਮਹਾਨ ਸ਼ਖਸੀਅਤਾਂ ਨੇ, ਇਸ ਕਰਕੇ ਵੀ ਪਿਆਰੇ ਪਿਆਰੇ ਸ਼ਬਦ ਬੋਲਣੇ ਨੇ। ਅੱਜ ਪੋਸਟ ਪਾਈ ਹੈ, ਕਹਿੰਦੇ ਪੰਜਾਬ ਦੀਆਂ ਜ਼ਮੀਨਾਂ ਨਾ ਵੇਚੋ, ਵਿਦੇਸ਼ਾਂ ਵਾਲੇ ਵੀ ਘਰ ਵਾਪਸੀ ਕਰੋ। ਇਹ ਬਿਆਨ ਹੈ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ। ਪੰਥ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਤਤਪਰ ਰਹੋ, ਇਹ ਬਿਆਨ ਹੈ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ। ਇਹ ਜਾਣੀ ਕਿ ਮੱਤਾਂ ਦੇ ਰਹੇ ਨੇ, ਅਕਲ। ਇਹ ਉਹ ਲੋਕ ਨੇ ਨਾ ਦਾਨਿਸ਼ਮੰਦ, ਆਜ਼ਲ ਫਾਜ਼ਲ, ਚੌਪਈ ਸਾਹਿਬ ਵਿੱਚ ਆਉਂਦਾ, ਜਾਣੀ ਕਿ ਪੂਰੇ ਗੂੜ੍ਹੇ ਗਿਆਨ ਵਾਲੇ, ਜਿਹਨੂੰ ਕਹਿੰਦੇ ਵੱਡੇ ਫਿਲਾਸਫਰ, ਇਹ ਉਹ ਲੋਕ ਨੇ। ਤੇ ਪਿਆਰ ਨਾਲ ਹੀ ਬੇਨਤੀ ਕਰਾਂਗੇ, ਮੈਂ ਵਿਸ਼ੇ ਤੋਂ ਨਾ ਨਿਕਲਾਂ। ਹੁਣ ਵਿਦੇਸ਼ਾਂ ਵਿੱਚ ਜਿਹੜੇ ਗਏ ਨੇ ਪੰਜਾਬ ਛੱਡ ਕੇ, ਇਹ ਕਸੂਰਵਾਰ ਕੌਣ ਹੈ ਜੀ? ਕੀ ਜਿਹੜੇ ਗਏ ਨੇ ਉਹ ਕਸੂਰਵਾਰ ਨੇ, ਜਾਂ ਉਹਨਾਂ ਨੂੰ ਭੇਜਣ ਲਈ ਮਜਬੂਰ ਸਰਕਾਰਾਂ ਨੇ ਕਰਤਾ? ਜੇ ਸਰਕਾਰਾਂ ਨੇ ਕਰਤਾ ਤਾਂ ਫਿਰ ਜਿਹੜੇ ਗੜਗੱਜ ਸਾਹਿਬ, ਜਿਹੜੀ ਸਰਕਾਰ ਨੇ, ਜਿਹੜੀ ਪਾਰਟੀ ਅਕਾਲੀ ਦਲ ਨੇ ਬਣਾਏ ਨੇ, ਸਭ ਤੋਂ ਵੱਧ ਨੁਕਸਾਨ ਤਾਂ ਉਹਨਾਂ ਨੇ ਕੀਤਾ। ਮੈਂ ਅੱਜ ਸ਼ਬਦਾਵਲੀ ਮਿੱਠੀ ਮਿੱਠੀ ਬੋਲਣੀ ਆ, ਮੈਂ ਕਿਸੇ ਨੂੰ ਕੌੜਾ ਨਹੀਂ ਬੋਲਣਾ।
ਸ਼੍ਰੋਮਣੀ ਅਕਾਲੀ ਦਲ ਦੇ ਮਰਹੂਮ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਫਖਰੇ ਕੌਮ, ਜਿਹਨੂੰ ਅਵਾਰਡ ਦਿੱਤਾ ਸੀ ਅਕਾਲ ਤਖਤ ਸਾਹਿਬ ਤੋਂ। ਵੈਸੇ ਹੁਣ ਵਾਪਸ ਲੈਣ ਦੀਆਂ ਗੱਲਾਂ ਵੀ ਹੋ ਰਹੀਆਂ ਨੇ ਕਿਤੇ ਨਾ ਕਿਤੇ। ਤੇ ਉਹਨਾਂ ਦਾ ਬੇਟਾ ਜੀ ਹੈ, ਸੁਪੁੱਤਰ ਕਹੀਏ ਪਿਆਰ ਦੇ ਨਾਲ, ਸੁਖਬੀਰ ਬਾਦਲ, ਤੇ ਹੁਣ ਉਹ ਪ੍ਰਧਾਨ ਨੇ ਸ਼੍ਰੋਮਣੀ ਕਮੇਟੀ ਦੇ। ਤੇ ਇਹਨਾਂ ਦੀ ਤਾਂ ਸਭ ਤੋਂ ਵੱਡੀ ਦੇਣ ਹੈ, ਪੰਜਾਬ ਦੇ ਵਿੱਚ ਇੰਡਸਟਰੀ ਜਿਹੜੀ ਸੀ ਸਾਰੀ ਖਤਮ ਇਹਨਾਂ ਨੇ ਕੀਤੀ। ਜਿੰਨੇ ਵੀ ਇੰਡਸਟਰੀਲਿਸਟ ਸੀ ਹੈਗੇ ਪੰਜਾਬ ਦੇ ਵੱਡੇ ਕਾਰੋਬਾਰੀ, ਉਹ ਸਭ ਛੱਡ ਕੇ ਪੰਜਾਬ ਤੋਂ ਅਦਰ ਸਟੇਟਾਂ ਵਿੱਚ, ਹੋਰ ਸਟੇਟਾਂ ਵਿੱਚ ਚਲੇ ਗਏ, ਕਿਉਂਕਿ ਇਹ ਬਾਦਲ ਕਾ ਜਿਹੜਾ ਪਰਿਵਾਰ ਸੀ ਸ਼ੇਅਰ ਕਰਦਾ ਸੀ, ਯਾਨੀ ਕਿ ਉਹਨਾਂ ਵਿੱਚ ਹਿੱਸੇਦਾਰੀ ਚਾਹੁੰਦਾ ਸੀ। ਜੇ ਕਿਸੇ ਨੇ ਇੱਥੇ ਬ੍ਰੈਡ ਬਣਾਉਣ ਵਾਸਤੇ ਕੋਈ ਫੈਕਟਰੀ ਲਾਈ ਤਾਂ ਉਹਨੂੰ ਵੀ ਕਿਹਾ ਵੀ ਇੱਕ ਪੈਕਟ ਵਿੱਚੋਂ ਇੱਕ ਰੁਪਈਆ ਸਾਨੂੰ ਦਿਓ। ਜੇ ਕਿਤੇ ਕੋਈ ਟਰੈਕਟਰਾਂ ਦੀ ਏਜੰਸੀ ਲੈ ਕੇ ਆਇਆ, ਕਾਰਾਂ ਦੀ ਲੈ ਕੇ ਆਇਆ, ਮੋਟਰਸਾਈਕਲ ਸਕੂਟਰਾਂ ਦੀ ਲੈ ਕੇ ਆਇਆ, ਉਹਨਾਂ ਵਿੱਚ ਵੀ ਸ਼ੇਅਰ ਪਾਉਣਾ ਚਾਹੁੰਦੇ ਸੀ। ਅਗਲੇ ਛੱਡ ਕੇ ਭੱਜ ਗਏ ਇੱਥੋਂ। ਜੇ ਕਿਸੇ ਨੇ ਹੋਟਲ ਪਾਇਆ, ਉਹਨੂੰ ਜਾ ਕਹਿੰਦੇ ਸੀ ਸਾਡਾ ਹਿੱਸਾ ਹੋਣਾ ਚਾਹੀਦਾ। ਅਗਲੇ ਇੱਥੋਂ ਕਾਰੋਬਾਰ ਲੈ ਗਏ ਆਪਣਾ ਹੋਰ ਸਟੇਟਾਂ ਦੇ ਵਿੱਚ। ਹੁਣ ਜਦੋਂ ਪੰਜਾਬ ਦੇ ਵਿੱਚ ਹਾਲਾਤ ਹੀ ਨਾ ਰਹੇ ਤੇ ਅਗਲਿਆਂ ਨੇ ਫਿਰ ਕਿਸੇ ਨੇ ਕਨਾਲ ਵੇਚੀ, ਕਿਸੇ ਨੇ ਅੱਧਾ ਕਿੱਲਾ ਵੇਚਿਆ, ਆਪਣੇ ਵਿੱਤ ਮੁਤਾਬਕ ਜਿਹੜੇ ਸ਼ਹਿ ਜਿਹੜੇ ਮੁਲਕਾਂ ਵਿੱਚ ਜਾਣਾ ਸੀ ਅਗਲੇ ਵੀਜ਼ੇ ਲਵਾ ਕੇ ਚਲੇ ਗਏ। ਤੇ ਹੁਣ ਜਥੇਦਾਰ ਸਾਹਿਬ ਕਹਿੰਦੇ ਤੁਸੀਂ ਉੱਥੋਂ ਵੀ ਵਾਪਸ ਆ ਜਾਓ, ਪੰਜਾਬ ਵਿੱਚ ਤੁਹਾਨੂੰ ਰੁਜ਼ਗਾਰ ਮਿਲੂ। ਕਿਹੜਾ ਰੁਜ਼ਗਾਰ ਦਿਓਗੇ? ਮਤਲਬ ਇਹ ਕਹਿਣਾ ਚਾਹੁੰਦੇ ਆ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਸਾਨੂੰ ਤੁਹਾਡੀਆਂ ਵੋਟਾਂ ਦੀ ਲੋੜ ਹੈ, ਵੱਧ ਤੋਂ ਵੱਧ ਆਓ ਪੰਜਾਬ ਦੇ ਵਿੱਚ ਤੇ ਸਾਨੂੰ ਵੋਟਾਂ ਪਾਓ, ਸਾਡਾ ਰਾਜ ਆਵੇ। ਇਹ ਇਹਨਾਂ ਦਾ ਕਹਿਣ ਦਾ ਮਕਸਦ ਹੈ। ਮੈਂ ਇੱਕ ਬੇਨਤੀ ਕਰਨੀ ਹੈ, ਜਿਹੜੇ ਲੋਕ ਪੰਜਾਬ ਛੱਡ ਕੇ ਫੋਰਨ ਕੰਟਰੀ ਚਲੇ ਗਏ ਜਾਂ ਹੋਰ ਸਟੇਟਾਂ ਵਿੱਚ ਚਲੇ ਗਏ, ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਸਭ ਕੁਛ ਆਪਣੇ ਪਿੰਡੇ ਤੇ ਹੰਢਾਇਆ ਹੋਇਆ। ਅੱਤਵਾਦ ਦਾ ਦੌਰ ਦੇਖਿਆ, ਜੂਨ ਚੁਰਾਸੀ ਦੇਖੀ, ਦਿੱਲੀ ਸਿੱਖ ਕਤਲੇਆਮ ਦੇਖ ਲਿਆ, ਨਕਸਲਾਈਟ ਤੇ ਜਾਂ ਹੁਣ ਜਿਹੜਾ ਬੇਅਦਬੀ ਦਾ ਦੌਰ ਸੀ, ਨਸ਼ਿਆਂ ਦੇ ਹੜ੍ਹ, ਤੁਸੀਂ ਸਭ ਕੁਛ ਵੇਖ ਲਿਆ। ਜਿੱਥੇ ਬੈਠੇ ਹੋ ਟਿਕੇ ਰਹੋ, ਵਾਰ-ਵਾਰ ਟਿਕਾਣੇ ਨਾ ਬਦਲਿਓ, ਨਾ ਇੱਧਰ ਦੇ ਨਾ ਉੱਧਰ ਦੇ, ਕਿਸੇ ਕੰਮ ਦੇ ਨਹੀਂ ਰਹਿਣਾ ਤੁਸੀਂ। ਇਹ ਜਿਹੜੇ ਜਥੇਦਾਰ ਸਾਹਿਬ ਨੇ, ਕਿਉਂਕਿ ਮੈਂ ਅੱਜ ਤਾਂ ਪ੍ਰਣ ਕੀਤਾ ਵੀ ਆਪਾਂ ਗਲਤ ਬੋਲਣਾ ਹੀ ਨਹੀਂ, ਕੋਈ ਸ਼ਬਦ ਇਹੋ ਜਿਹਾ ਪਿਆਰ ਨਹੀਂ ਬੋਲਣਾ, ਵੀ ਇਹਨਾਂ ਨੇ ਤੁਹਾਨੂੰ ਫਰਮਾਨ ਉਹ ਪੜ੍ਹ ਕੇ ਸੁਣਾਉਣਾ ਜਿਹੜਾ ਬਾਦਲ ਪਰਿਵਾਰ ਵੱਲੋਂ ਬਾਦਲ ਪਿੰਡ ਤੋਂ ਕੋਠੀ ਵਿੱਚੋਂ ਲਿਖਿਆ ਲਿਖਾਇਆ ਆਉਂਦਾ, WhatsApp ਤੇ ਉਹ ਪੜ੍ਹ ਕੇ ਸੁਣਾ ਦਿੰਦੇ ਆ ਵੀ ਇਦਾਂ ਦੀ ਸਟੇਟਮੈਂਟ ਜਥੇਦਾਰ ਜੀ ਦੇ ਦਿਓ।
ਸਭ ਤੋਂ ਵੱਧ ਜੇ ਨੁਕਸਾਨ ਇੱਥੇ ਕਾਰੋਬਾਰ ਕਾਰੋਬਾਰੀਆਂ ਦਾ ਕੀਤਾ ਹੈ ਤਾਂ ਉਹ ਬਾਦਲ ਪਰਿਵਾਰ ਨੇ ਕੀਤਾ ਹੈ। ਤੇ ਜਥੇਦਾਰ ਜੀ ਨੂੰ ਜੇ ਹੁਣ ਸਿੱਧਾ ਕਹਿ ਦਈਏ ਤਾਂ ਗੱਲ ਛੇਤੀ ਮੰਨਣੀ ਨਹੀਂ, ਕਿਉਂਕਿ ਅਹੁਦਾ ਵੱਡਾ ਹੈ ਤੇ ਉਹਦੇ ਦੇ ਮੁਤਾਬਕ ਫਿਰ ਇਹ ਕਹਿੰਦੇ ਆ ਵੀ ਤੁਹਾਡੀ ਔਕਾਤ ਕੀ ਹੈ, ਸਾਡੇ ਨਾਲ ਗੱਲ ਕਰੋ, ਸਾਡਾ ਲੈਵਲ ਵੱਡਾ ਹੈ, ਅਸੀਂ ਉਹਨਾਂ ਨਾਲ ਨਹੀਂ ਬਹਿੰਦੇ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ। ਫਿਰ ਕਿਤੇ ਸਿੱਧੂ ਮੂਸੇਵਾਲੇ ਦਾ ਗਾਣਾ ਨਾ ਸੁਣਾ ਦੇਣ। ਤਾਂ ਕਰਕੇ ਅੱਜ ਪਿਆਰ ਦੇ ਨਾਲ ਐ ਇੱਕ ਕਥਾਵਾਚਕ ਦੀ ਤਰ੍ਹਾਂ ਗੱਲ ਕੀਤੀ ਹੈ ਵੀ ਜਥੇਦਾਰ ਸਾਹਿਬ ਜੀ, ਜਦੋਂ ਇਦਾਂ ਦੀ ਕੋਈ ਸਟੇਟਮੈਂਟ ਦਿੰਦੇ ਹੁੰਦੇ ਹੋ ਨਾ, ਜਿਨ੍ਹਾਂ ਨੇ ਤੁਹਾਨੂੰ ਜਥੇਦਾਰ ਨਿਯੁਕਤ ਕੀਤਾ ਹੈ, ਇਦਾਂ ਹੀ ਕਹਿੰਦੇ ਹੁੰਦੇ ਨਾ, ਤੁਹਾਨੂੰ ਸੇਵਾਦਾਰੀ ਦਿੱਤੀ ਹੈ, ਤੁਹਾਨੂੰ ਮਾਣ ਬਖਸ਼ਿਆ ਹੈ, ਤਾਂ ਉਹਨਾਂ ਦੀ ਗੱਲ ਕਰ ਲਿਆ ਕਰੋ ਵੀ ਇਹ ਨੁਕਸਾਨ ਪੰਜਾਬ ਦਾ ਸਭ ਤੋਂ ਵੱਧ ਕਿਹਨੇ ਕੀਤਾ ਹੈ, ਉਹਨਾਂ ਵੱਲ ਥੋੜਾ ਜਿਹਾ ਧਿਆਨ ਦੇ ਲਿਆ ਕਰੋ ਤਾਂ ਵਧੀਆ ਰਵਾਂਗੇ। ਪਰ ਜਥੇਦਾਰ ਸਾਹਿਬ ਦੇ ਕਿਤੇ ਨਾ ਕਿਤੇ ਕਿਸੇ ਖੱਲ ਖੂੰਜੇ ਦਰਦ ਮਾੜਾ ਮੋਟਾ ਪਿਆ ਹੁੰਦਾ, ਬਚਿਆ ਖੁਚਿਆ ਕਿਤੇ ਰਹਿ ਜਾਂਦਾ। ਵੈਸੇ ਤਾਂ ਜਦੋਂ ਕਿਸੇ ਨਵੀਂ ਕੰਪਨੀ ਵਿੱਚ ਭਰਤੀ ਕੀਤਾ ਜਾਂਦਾ, ਉਦੋਂ ਜਿਹੜਾ ਮਾਈਂਡ ਹੁੰਦਾ ਨਾ, ਮਾਈਂਡ ਵਾਸ਼ ਇਹਨੂੰ ਕਹਿੰਦੇ ਆ, ਜਾਣੀ ਕਿ ਅੰਦਰ ਸਾਫ਼ ਕੀਤਾ ਜਾਂਦਾ, ਪ੍ਰੈਸ਼ਰ ਪ੍ਰੂਸ਼ਰ ਮਾਰ ਕੇ ਵੀ ਪਹਿਲਾਂ ਵਾਲੀ ਗੱਲ ਕੋਈ ਅੰਦਰ ਰਹਿ ਨਾ ਜਾਵੇ, ਐ ਸਾਫ਼ ਕਰਕੇ ਇਹਨੂੰ ਦੁਬਾਰਾ ਸ਼ੁਰੂਆਤ ਕਰਨੀ ਹੈ। ਪਰ ਕਿਤੇ ਨਾ ਕਿਤੇ ਰਹਿ ਗਿਆ ਹੋਣਾ, ਕਿਉਂਕਿ ਉਹ ਜਿਵੇਂ ਉਦਾਹਰਨ ਦੇ ਤੌਰ ਤੇ ਕਹਿ ਲਓ, ਜਿਹੜੇ ਮਿੱਟੀ ਦੇ ਪੱਕੇ ਹੋਏ ਭਾਂਡੇ ਵਿੱਚ ਦੁੱਧ ਲੱਸੀ ਰੱਖਿਆ ਹੋਵੇ ਨਾ ਬਹੁਤਾ ਚਿਰ, ਘਿਓ ਜਾਂ ਦੁੱਧ ਰਿੜਕਦੇ ਹੁੰਦੇ ਆ, ਤੇ ਉਹਦੀਆਂ ਠੀਕਰੀਆਂ ਭਾਵੇਂ ਸੈਂਕੜੇ ਸਾਲ ਵੀ ਪਈਆਂ ਰਹਿਣ, ਉਹਨਾਂ ਵਿੱਚੋਂ ਥੰਧਾਈ ਨਹੀਂ ਜਾਂਦੀ। ਕਿਤੇ ਨਾ ਕਿਤੇ ਮਾੜਾ ਮੋਟਾ ਅਸਰ ਹੋ ਜਾਂਦਾ, ਜਾਗ ਪੈਂਦਾ ਅੰਦਰਲਾ ਵੀ ਇਹ ਗੱਲ ਕਹਿ ਦਈਏ। ਗੱਲ ਵਿੱਚ ਕੋਈ ਜੋ ਕੁਛ ਕਿਹਾ ਕਮੀ ਪੇਸ਼ੀ ਨਹੀਂ, ਵਧੀਆ ਗੱਲ ਕਹੀ ਹੈ, ਪੰਜਾਬੀਆਂ ਲਈ ਕਹੀ ਹੈ, ਨੌਜਵਾਨਾਂ ਲਈ ਕਹੀ ਹੈ। ਪਰ ਜਥੇਦਾਰ ਜੀ ਨੇ ਨੁਕਸਾਨ ਕੀਤਾ ਹੈ, ਜੇ ਤੁਸੀਂ ਉਹਨਾਂ ਨੂੰ ਮਾੜਾ ਜਿਹਾ ਵੀ ਕਹਿਤਾ, ਐ ਬਸ ਮਾੜਾ ਜਿਹਾ ਵੀ ਕਿਣਕਾ ਭਰ ਵੀ ਕਹਿਤਾ ਨਾ ਵੀ ਸਭ ਤੋਂ ਵੱਡਾ ਯੋਗਦਾਨ ਬਾਦਲਾਂ ਦਾ, ਜੇ ਮਾੜਾ ਜਿਹਾ ਵੀ ਤੁਸੀਂ ਕਹਿਤਾ ਮੇਰੇ ਕਹਿਣ ਮੁਤਾਬਕ, ਤਾਂ ਫਿਰ ਜਥੇਦਾਰੀ ਨੂੰ ਖਤਰਾ ਪੈ ਸਕਦਾ। ਮਾੜਾ ਜਿਹਾ ਵੀ ਕਹਿਤਾ ਵੀ ਸਭ ਤੋਂ ਵੱਡਾ ਯੋਗਦਾਨ ਕਿਹਦਾ, ਬਾਦਲਾਂ ਦਾ, ਜੇ ਇੰਨੀ ਗੱਲ ਕਹਿਤੀ ਤਾਂ ਫਿਰ ਰਾਤੇ ਰਾਤ ਥਾਣੇਦਾਰ ਬਦਲਾ ਦਈਏ, ਜੇ ਬਿਨਾਂ ਪੁੱਛੇ ਪਿੰਡ ਮਾਰ ਜਾਵੇ ਗੇੜਾ। ਫਿਰ ਅਗਲੇ ਇਦਾਂ ਕਰਨਗੇ, ਅਗਲੇ ਰਾਤੇ ਰਾਤ ਬਦਲ ਦੇਣਗੇ ਵੀ ਗਿਆਨੀ ਕੁਲਦੀਪ ਸਿੰਘ ਜਥੇਦਾਰ ਜੀ।
ਤੁਸੀਂ ਹੁਣ ਫਤਿਹਗੜ੍ਹ ਸਾਹਿਬ ਜਾ ਕੇ ਹੈੱਡ ਗ੍ਰੰਥੀ ਦੀ ਡਿਊਟੀ ਕਰਨੀ ਜੇ, ਤੇ ਜਥੇਦਾਰ ਅਸੀਂ ਨਵਾਂ ਲੱਭ ਲਿਆ ਜੀ, ਫਿਰ ਅਗਲੇ ਇਦਾਂ ਕਹਿ ਦੇਣਗੇ। ਚਲੋ ਕੋਈ ਨਹੀਂ, ਧੰਨਵਾਦ ਤੁਹਾਡਾ। ਅੱਜ ਮੈਂ ਬੜੇ ਸਤਿਕਾਰ ਨਾਲ ਬੋਲਿਆ। ਜੇ ਗਾਹਾਂ ਵਾਸਤੇ ਬਿਆਨ ਦਿਓਗੇ, ਜੇ ਜੁਰਤ ਹੋਈ, ਹਿੰਮਤ ਹੋਈ, ਤਾਂ ਬਾਦਲ ਪਰਿਵਾਰ ਦਾ ਮਾੜਾ ਜਿਹਾ ਨਾਂ ਲੈ ਕੇ ਦੇਖਿਓ। ਵੈਸੇ ਮੈਂ ਤਾਂ ਕਹਿ ਦਿੰਦਾ ਹੁੰਦਾ, ਪਰ ਅਜੇ ਮੈਂ ਕਸਮ ਪਾਈ ਹੈ ਕਿ ਮੈਂ ਗਰਮ ਬੋਲਣਾ ਨਹੀਂ, ਮੈਂ ਪਿਆਰ ਨਾਲ ਬੋਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।